ਇੱਕ ਓੰਕਾਰ ਸਤਿਗੁਰ ਪ੍ਰਸਾਦ। ਰਾਗ ਮਾਲਾ। ਰਾਗ ਏਕ ਸੰਗ ਪੰਚ ਬਰੰਗਣ, ਸੰਗ ਅਲਾਪੈ ਆਠੋ ਨੰਦਨ। ਪ੍ਰਥਮ ਰਾਗ ਭੈਰੋ ਵਹਿ ਕਰੀ, ਪੰਚ ਰਾਗਨੀ ਸੰਗ ਉਚਰੀ। ਪ੍ਰਥਮ ਭੈਰਵੀ ਬਲਾਵਲੀ, ਪੁਨਿਆ ਕੀ ਗਾਵੈ ਵੰਗਲੀ। ਪੁੰਨ ਅਸਲੇ ਕੀ ਕੀ ਪਈ ਵਾਰੀ, ਇਹ ਭੈਰੋਂ ਕੀ ਪਾਂਚੋ ਨਾਰੀ। ਪੰਚਮ ਹਰਕਤ ਸਾਖ ਸੁਨਾਵੈ, ਬੰਗਾਲ ਮਦ ਮਾਧਵ ਗਾਵੈ। ਲਲਤ ਬਲਾਵਲ ਗਾਵਈ, ਆਪਣੀ ਆਪਣੀ ਭਾਂਤ। ਅਸ਼ਟਪੁੱਤਰ ਭੈਰਵ ਕੇ ਗਾਵੈ ਗਾਇਨ ਪਾਤਰ। ਦੁਤੀਆ ਮਾਲ ਕੌਸਕ ਆਲਾਪੈ, ਸੰਗ ਰਾਗਨੀ ਪਾਂਚੋਂ ਥਾਪੈ। ਗੌਂਡ ਕਰੀ ਅਰਦੇਵ ਗੰਧਾਰੀ, ਗੰਧਾਰੀ ਸੀ ਹੁਤੀ ਉਚਾਰੀ। ਧਨਾਸਰੀ ਏ ਪਾਂਚੋਂ ਗਾਈ, ਮਾਲ ਰਾ ਕੌਸਕ ਸੰਗ ਲਾਈ। ਮਾਰੂ ਮਸਤ ਅੰਗ ਮੇਵਾਰਾ, ਪਰਬਲ ਚੰਡ ਕੌਸਕ ਆਵਾਰਾ। ਖੌਕਟ ਅਪੌਰ ਆਨੰਦ ਗਾਏ, ਅਸ਼ਟਮਾਲ ਕੌਸਕ ਸੰਗ ਲਾਈ। ਪੁਨ ਆਇਓ ਹੰਡੋਲ, ਪੰਚ ਨਾਰ ਸੰਗ ਅਸ਼ਟ ਸੁਤ। ਉਠੈ ਤਾਨ ਕਲੋਲ, ਗਾਇਨ ਤਾਰ ਮਿਲਾਵਈ। ਤੇਲੰਗੀ ਦੇਵ ਕਰੀ ਆਈ, ਵਸੰਤੀ ਸੰਦੂਰ ਸਹਾਈ। ਸਰਸ ਅਹੀਰੀ ਲੈ ਭਾਰਜਾ, ਸੰਗਲਾਈ ਪੰਚੋਂ ਆਰਜਾ। ਸੁਰਮਾਨੰਦ ਭਾਸ ਕਰ ਆਏ, ਚੰਦਰ ਮੰਗਲੰ ਸੁਹਾਏ। ਸਰਸਵਾਨ ਬਵਾਹ ਬਨੋਦਾ, ਗਾਵੈ ਸਰਸ ਵਸੰਤ ਕਮੋਦਾ। ਅਸ਼ਟਪੁੱਤਰ ਮੈਂ ਕਹੇ ਸਵਾਰੀ, ਪੁਨ ਆਈ ਦੀਪਕ ਕੀ ਵਾਰੀ। ਕਾਸੇਲੀ ਪਟ ਮੰਜਰੀ, ਟੋਡੀ ਕਹੀ ਅਲਾਪ। ਕਾਮੋਦੀਆ ਗੁਜਰੀ, ਸੰਗ ਦੀਪਕ ਕੇ ਤਾਪ। ਕਾਲੰਕਾ ਕੁੰਤਲਿਓ ਰਾਮਾ, ਕਮਲ ਕੁਸੁਮ ਚੰਪਕ ਕੇ ਨਾਮਾ। ਗੌਰਾ ਆਉ ਕਾਨ ਰਖ ਲਿਆਨਾ, ਅਸ਼ਟਪੁੱਤਰ ਦੀਪਕ ਕੇ ਜਾਨਾ। ਸਭ ਮਿਲ ਸ੍ਰੀ ਰਾਘਵੈ ਗਾਵੈ, ਪੰਚੋ ਸੰਗ ਬਰੰਗਣ ਲਾਵੈ। ਬੈਰਾਰੀ ਕਰਨਾਟੀ ਤਰੀ, ਗਬਰੀ ਗਾਵੈ ਆਸਾਵਰੀ। ਤੈ ਪਾਸਾ ਸਿੰਧਵੀ ਅਲਾਪੀ, ਸ੍ਰੀ ਰਾਗ ਸੋ ਪਾਂਚੋ ਥਾਪੀ। ਸਾਲੂ ਸਾਰਗ ਸਾਗਰਾ, ਔਰ ਗੁੰਡ ਗੰਭੀਰ।
Sure, I can help with that. Which of these media providers would you like to use?
ਅਸ਼ਟਪੁੱਤਰ ਸ੍ਰੀ ਰਾਗ ਕੇ ਗੁੰਡ ਕੁੰਭ ਹਮੀਰ। ਖਸ਼ਟ ਮੇਘ ਰਾਘਵੈ ਗਾਵੈ, ਪੰਚੋ ਸੰਗ ਵਰੰਗਣ ਲਾਵੈ। ਸੋਰਠ ਗੌਂਡ ਮਲਾਰੀ ਧੁਨੀ, ਪੁਨ ਗਾਵੈ ਆਸਾ ਗੁਨਗੁਨੀ। ਉੱਚੈ ਸੁਰ ਸੋ ਪੁਨ ਕੀਨੀ, ਮੇਘ ਰਾਗ ਸੋ ਪਾਂਚੋ ਚੀਨੀ। ਬੈਰਾ ਦਰ ਗਜ ਦਰ ਕੇ ਦਾਰਾ, ਜਬਲੀ ਦਰ ਨਟਿਓ ਜਲਧਾਰਾ। ਪੁਨ ਗਾਵੈ ਸ਼ੰਕਰ ਓ ਸਿਆਮਾ, ਮੇਘ ਰਾਗ ਪੁੱਤਰਨ ਕੇ ਨਾਮਾ। ਖਸ਼ਟ ਰਾਗ ਉਨ ਗਾਏ, ਸੰਗ ਰਾਗਨੀ ਤੀਸ। ਸਭੈ ਪੁੱਤਰ ਰਾਗ ਉਨ ਕੇ ਅਠਾਰਾਂ ਦਸ ਵੀਸ। ਖਸ਼ਟ ਰਾਗ ਉਨ ਗਾਏ, ਸੰਗ ਰਾਗਨੀ ਤੀਸ। ਸਭੈ ਪੁੱਤਰ ਰਾਗ ਉਨ ਕੇ ਅਠਾਰਾਂ ਦਸ ਵੀਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।